ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 21 ਗਾਵਾਂ ਵਿਕਾਊ, 21 ਨਗ ਵੀਰੇ ਗਊਆਂ ਦੇ ਵਿਕਾਊ। ਟੌਪ ਦੀਆਂ ਵੀਰੇ ਵਹਿੜਾਂ ਨੇ, ਵੱਡੀਆਂ ਵੱਡੀਆਂ ਫਾਰਮ ਵਾਲੀਆਂ, ਹਰ ਇੱਕ ਤਰ੍ਹਾਂ ਦੀ ਵੀਰੇ ਬਰੀਡ ਆ ਗਈ। ਵੀਡੀਓ ਵੀਰ ਜੀ ਸਾਰੀ ਦੇਖ ਲਿਓ, ਵੀਡੀਓ ਵਿੱਚ ਕਿੰਨੀਆਂ ਗਾਈਆਂ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਕੀ ਰੇਟ ਆ, ਕਿੰਨਾ ਦੁੱਧ ਆ, ਉਹ ਵੀਰੇ ਤੁਹਾਨੂੰ ਵੀਡੀਓ ਵਿੱਚ ਸਾਰਾ ਦੱਸਿਆ ਜਾਊਗਾ। ਟੋਟਲ ਵੀਰੇ 21 ਨਗ ਨੇ, ਇਹਦੇ ਵਿੱਚ ਵੀਰੇ 11 ਕੁ ਨਗ ਤਾਜ਼ੇ ਸੂਏ, 10 ਕੁ ਵਹਿੜਾਂ ਸੂਣ ਵਾਲੀਆਂ ਨੇ, ਉਹ ਤੁਹਾਨੂੰ ਵੀਡੀਓ ਵਿੱਚ ਸਾਰਾ ਦੱਸਦੇ ਆ ਵੀਰੇ। ਵੈਰਾਈਟੀ ਜਿਵੇਂ ਵੀਰੇ HF, Jersey, Sahiwal, coffee cross, Ayrshire, Girolando ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ 21 ਨਗ ਵਿਕਾਊ ਆ। ਹਾਂਜੀ ਵੀਰ ਜੀ, ਐਡਰੈਸ ਨੋਟ ਕਰ ਲਓ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ। ਜਿਹੜਾ ਵੀਰੇ ਆਪਣਾ ਫਾਰਮ ਆ, Chhiniwal Kalan ਤੋਂ 1 ਕਿਲੋਮੀਟਰ ਚੱਲ ਕੇ ਵੀਰੇ ਕਲਾਲੇ ਵਾਲੀ ਸੜਕ ਤੇ ਆਪਣਾ ਫਾਰਮ ਆਉਂਦਾ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਕੋਈ ਵੀ ਮੈਸੇਜ ਕਰਦਾਗਾ, ਜਿਹੜੀ ਆਪਣੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਂਦੀ ਆ। WhatsApp ਦੇ ਉੱਪਰ ਮੈਸੇਜ ਕਰਨ ਦੇ ਨਾਲ ਵੀਰੇ ਲੋਕੇਸ਼ਨ ਆਊਗੀ। ਜੋ ਤੁਸੀਂ WhatsApp ਤੇ ਕੋਈ ਵੀ ਮੈਸੇਜ ਕਰੋਗੇ, ਤੁਹਾਨੂੰ ਲੋਕੇਸ਼ਨ ਸਾਡੀ ਆਟੋਮੈਟਿਕ ਚਲੀ ਜਾਣੀ ਆ। ਉਹ ਵੀਰੇ ਟੱਚ ਕਰੇ ਤੋਂ ਖੁੱਲ ਜਾਂਦੀ ਆ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ। ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀਗੀ ਵੀਰੇ, ਤੇ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ ਲੋਕੇਸ਼ਨ ਉਹ। ਜਿਹੜਾ ਵੀਰੇ ਲਾਟ ਵੇਚਣਾਗਾ, ਇਹਦੀ ਤਰੀਕ ਨੋਟ ਕਰ ਲਓ, ਕਿਉਂਕਿ ਆਪਾਂ ਵੀਰੇ ਰੂਟੀਨ ਦੇ ਵਿੱਚ ਗਾਈਆਂ ਨਹੀਂ ਵੇਚਦੇਗੇ। ਵਿੱਚ ਵੀਰ ਬਾਅਦ ਚੋਂ ਮਗਰੋਂ ਅੱਗੋਂ ਪਿੱਛੋਂ ਆਉਣ, ਉਹ ਖਾਲੀ ਮੁੜਨ ਦਾ ਕੋਈ ਫਾਇਦਾ ਨਹੀਂ ਹੁੰਦਾਗਾ। ਜਿਹੜਾ ਵੀਰੇ ਲਾਟ ਵੇਚਣਾ ਦੀ ਤਰੀਕ ਨੋਟ ਕਰੋ ਸਰ, 19 ਤਰੀਕ 11ਵਾਂ ਮਹੀਨਾ 2025, ਦਿਨ ਬੁੱਧਵਾਰ ਬਣਦਾ ਜੀ। 19 ਤਰੀਕ 11ਵਾਂ ਮਹੀਨਾ 2025 ਵੀਰੇ ਦਿਨ ਬੁੱਧਵਾਰ ਬਣਦਾ। 19 ਤਰੀਕ ਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ ਆਪਾਂ 8 ਵਜੇ ਸੌਦੇ ਚਲਾ ਦਿਆਂਗੇ, ਦੁਪਹਿਰ ਦੇ 12 ਵਜੇ ਤੱਕ ਵੀਰੇ ਕੰਮ ਚੱਲੂਗਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾਗਾ, ਉਹ ਵੀਰੇ ਆਪਦੀ ਇੱਕ ਦਿਨ ਮਾਰਕੀਟ ਵੀ ਪਹਿਲਾਂ ਲਾਜ਼ਮੀ ਘੁੰਮ ਕੇ ਆਉਣ, ਤੇ ਬਾਕੀ ਵੀਰੇ ਉਹਨਾਂ ਨੂੰ ਸਵੇਰ ਸਾਝਰੇ 8 ਵਜੇ ਆਉਣ ਦੇ ਵਿੱਚ ਫਾਰਮ ਦੇ ਵਿੱਚ ਫਾਇਦਾ ਹੁੰਦਾਗਾ, ਕਿਉਂਕਿ ਵੀਰੇ ਤੁਹਾਡੀ ਬਾਹਰੋਂ ਮਾਰਕੀਟ ਘੁੰਮੀ ਹੋਊਗੀ, ਤੁਸੀਂ ਗਊਆਂ ਕੋਲੇ ਵੀਰੇ ਆਵੋਗੇ, ਖੜ ਕੇ ਦੇਖੋਗੇ ਤਾਂ ਤੁਹਾਡਾ ਗਊਆਂ ਤੇ ਵੀ ਵੀਰੇ ਮਨ ਲੱਗੂਗਾ, ਤੁਹਾਡੇ ਮਾਲ ਜਾਣੀ ਮਨ ਨੂੰ ਵੀਰੇ ਖਿੱਚੂਗਾ। ਸਿਲੈਕਟਡ ਜਾਂ ਮਾਲ ਵੀਰੇ ਹੁੰਦਾਗਾ, ਕੱਲੀ ਗਿਣਤੀ ਨਹੀਂ ਆਪਾਂ ਕਰਦੇਗੇ, ਕਿਉਂਕਿ ਵੀਰ ਜੀ ਬਾਕੀ ਇਹਦੇ ਵਿੱਚ ਵੈਰਾਈਟੀ ਸਾਰੇ ਤਰ੍ਹਾਂ ਦੀ ਹੋਊਗੀ ਵੀਰੇ, ਸੂਆ ਵਾ ਮਾਲ ਕਾਫੀ ਮਾਤਰਾ ਦੇ ਵਿੱਚ ਹੋਊਗਾ ਵੀਰੇ। ਬਾਕੀ ਜਿਹੜੇ ਸਾਡੇ ਰੇਟ ਹੁੰਦੇ ਆ, ਇਹ ਬਹੁਤ ਖਿੱਚਵੇਂ ਰੇਟ ਹੁੰਦੇ ਆ ਵੀਰੇ। ਤੁਹਾਡੀ ਮਾਰਕੀਟ ਘੁੰਮੀ ਹੋਊਗੀ ਵੀਰੇ, ਤੁਸੀਂ 5 ਤੋਂ 10 ਮਿੰਟ ਦੇ ਵਿੱਚ ਵੀਰੇ ਗਊ ਲੈ ਲਓਗੇ। ਗਊ ਖਰੀਦ ਕੇ ਆਪਦੇ ਮੂੰਹੋਂ ਵੀ ਮੰਨੋਗੇ ਵੀ ਸਾਡਾ ਇਹਦੇ ਵਿੱਚ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ। ਫਾਇਦਾ ਵੀਰ ਜੀ ਤਾਂ ਤੁਹਾਨੂੰ ਨਜ਼ਰ ਆਊਗਾ ਜੇ ਤੁਹਾਡੀ ਮਾਰਕੀਟ ਵੀਰੇ ਘੁੰਮੀ ਹੋਊਗੀ, ਕਿਉਂਕਿ ਇਹਦੇ ਵਿੱਚ ਵੀਰੇ ਜਿਹੜਾ ਉੱਤੇ ਬਾਕੀ ਤੁਸੀਂ ਇਹ ਨਾ ਸੋਚੋ ਵੀ 21 22 ਨਗ ਆ। ਚਲੋ ਆਪਾਂ ਵੀਰੇ 21 22 ਨਗ ਦਾ ਇੱਕ ਬੋਲ ਤੇ ਤਾਂ ਆਪਣਾ ਟੀਚਾ ਜਾਗਾ, ਕਿਉਂਕਿ ਹੁਣ ਇਦੋਂ ਪਹਿਲਾਂ 20 ਦਿਨ ਵੀਰੇ ਕੰਮ ਆਪਾਂ ਰੋਕ ਕੇ ਰੱਖਿਆ ਝੋਨਾ ਕਰਕੇ।
ਤੇ ਬਾਕੀ ਵੀਰ ਜੀ ਇਹਦੇ ਵਿੱਚ ਨਗ ਤਾਂ ਇਦੂੰ ਜ਼ਿਆਦਾ ਹੋਣਗੇ, ਕਿਉਂਕਿ ਹਜੇ ਦੋ ਤਿੰਨ ਨਗ 2-3 ਦਿਨ ਪਏ ਵੀ ਆ। ਇੱਕ 21 ਨਗ ਆਪਾਂ ਬੋਲਤੇ ਆ, ਪਰ ਮਾਲ ਵੀਰੇ ਇਦੂੰ ਜ਼ਿਆਦਾ ਹੋਊਗਾ। ਤੇ ਮਗਰੋਂ ਪਿੱਛੋਂ ਕੋਈ ਵੀਰ ਆਵੇ ਨਾ, ਕਿਉਂਕਿ ਵੀਰੇ ਮਗਰੋਂ ਪਿੱਛੋਂ ਆਪਾਂ ਮਾਲ ਨਹੀਂ ਸੇਲ ਕਰਦੇਗੇ। ਉਦੋਂ ਵੀਰੇ ਤੁਸੀਂ ਇਹ ਨਾ ਸੋਚੋ ਵੀ ਇੰਨਾ ਮਾਲ ਆਪਾਂ ਲੇਟ ਚੱਲਾਂਗੇ, ਕਿਉਂਕਿ ਵੀਰੇ ਆਪਣੇ ਕੋਲੇ ਜਿਹੜਾ ਗਾਹਕ ਆ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਉਹ ਸਾਰੇ ਪੰਜਾਬ ਤੋਂ ਹੁੰਦਾਗਾ, ਕੋਨੇ-ਕੋਨੇ ਤੋਂ ਹੁੰਦਾਗਾ, ਕਿਉਂਕਿ ਵੀਰੇ ਆਪਣਾ ਪੁਰਾਣਾ ਕੰਮ ਆ ਗਊਆਂ ਦੇ ਵੀਰੇ ਮਸਲੇ ਨੂੰ ਆਪਾਂ, ਕਿਉਂਕਿ ਗਊਆਂ ਦੇ ਕਿੱਤੇ ਦੇ ਵਿੱਚ ਵੀਰੇ ਤਕਰੀਬਨ ਮਹੀਨੇ ਦੇ ਵੀਰੇ 5 ਲਾਟ ਕੱਢਦੇ ਆ। ਇਹਦੇ ਵਿੱਚ ਕਾਫੀ ਵੱਡੀ ਮਾਤਰਾ 'ਚ ਵੀਰੇ ਆਪਣੇ ਕੋਲ ਗਊਆਂ ਹੋ ਕੇ ਜਾਂਦੀਆਂ ਫਾਰਮ ਤੇ। ਬਾਕੀ ਮਾਲ ਵੀਰੇ ਜਿੰਨਾ ਲੈਂਦੇ ਆ ਸਾਰਾ ਸਿਲੈਕਟਡ ਜਿਹਾ ਮਾਲ ਲੈਂਦੇ ਆ ਵੀਰੇ, ਜ਼ਿਆਦਾ ਇਹਦੇ ਵਿੱਚ ਨਵਾਂ ਹਾਣ ਹੋਊਗਾ ਵੀਰੇ। ਖੀਰੀਆਂ ਬੱਸੀਆਂ ਤੁਸੀਂ ਚਾਹਵਾਨ ਹੋ, ਦੋ ਦੰਦ, ਚਾਰ ਦੰਦ, ਛੇ ਦੰਦ, ਤਾਂ ਤੁਹਾਨੂੰ ਇਸ ਤਰ੍ਹਾਂ ਦੇ ਵੀਰੇ ਨਗੀਨੇ ਵਾਧੂ ਮਿਲ ਜਾਣਗੇ ਪ੍ਰਮਾਤਮਾ ਦੀ ਕਿਰਪਾ ਸਦਕਾ। ਮਾਲ ਵੀਰੇ ਜਾਣੀ ਦੀ ਜਦੋਂ ਬੈੜ ਖਰੀਦਦੇ ਆ ਵੀਰੇ, ਉਹਦੇ ਚਾਰ ਚੁਫੇਰੇ ਘੁੰਮ ਕੇ ਸਕੈਨ ਕਰਦੇ ਆ। ਪੰਜ ਚਾਰ ਬੰਦੇ ਹੁੰਨੇ ਆ ਵੀਰੇ, ਰਾਏ ਦੇ ਨਾਲ ਇਹ ਗਊਆਂ ਖਰੀਦ ਕੇ ਲੈ ਕੇ ਆਉਣੇ ਆ, ਤਾਂ ਵੀਰੇ ਫਿਰ ਉਹਨੂੰ ਚਾਰ ਚੁਫੇਰੇ ਘੁੰਮ ਕੇ ਦੇਖੀਦਾ ਵੀ ਆਪਣੀ ਇਹ ਕੈ ਮਿੰਟਾਂ ਦੇ ਵਿੱਚ ਵਿਕੂਗੀ। ਜਦੋਂ ਵੀਰੇ ਚੰਗੀ ਚੀਜ਼ ਖਰੀਦੀ ਹੋਊ, ਆਪਣੀ ਕੁਆਲਿਟੀ ਟੌਪ ਹੋਊ ਤੇ ਰੇਟ ਜਾਇਜ਼ ਹੋਊਗਾ, ਉਹਨੇ ਵੀਰੇ ਫਿਰ ਮਿੰਟਾਂ ਦੇ ਵਿੱਚ ਹੀ ਵਿਕਣਾਗਾ। ਕਿਉਂਕਿ ਜਦੋਂ ਜੇ ਵੀਰੇ ਆਪਾਂ ਅੰਦਰ ਮੋਬਾਈਲ ਤੇ ਠੁੰਗਾ ਮਾਰ ਕੇ ਖਰੀਦਾਂਗੇ ਤਾਂ ਉਸ ਤਰ੍ਹਾਂ ਦੇ ਬੱਚੇ ਫਿਰ ਨਹੀਂ ਵਿਕਿਆ ਕਰਦੇ ਆ। ਤੁਸੀਂ ਅੱਜ ਮੈਂ ਬੱਚਾ ਦੇਖ ਸਕਦੇ ਹੋ ਕੈਮਰੇ ਸਾਹਮਣੇ ਚੱਲ ਰਹੇ ਆ ਵੀਰੇ। ਤੁਹਾਨੂੰ ਜਿੰਨੀਆਂ ਬੈੜਾਂ ਹੋਣਗੀਆਂ ਵੀਰੇ ਟੌਪ ਕਲਾਸ ਮਿਲਣਗੀਆਂ। ਖੀਰੀਆਂ ਬੱਸੀਆਂ, ਦੋਂਦੀਆਂ ਬੱਸੀਆਂ ਵੀ ਘੱਟੋ ਘੱਟ ਵੀਰੇ 7 ਨਗ ਹੋਣਗੇ ਕੇਰੇ ਲਾਟ ਦੇ ਵਿੱਚ। ਬਾਕੀ ਤੁਹਾਡਾ ਵੀਰੇ Chhiniwal Kalan Dairy Farm ਤੇ ਆਉਣ ਤੇ ਵੀਰੇ ਮੁੱਲ ਪਊਗਾ। ਤੁਸੀਂ ਇਹ ਨਹੀਂ ਕਹੋਗੇ ਵੀ ਯਾਰ ਉੱਥੇ ਮੈਂ ਗਿਆ ਸੀ ਯਾਰ ਵੀ ਮੇਰੇ ਗਊ ਨਹੀਂ ਫਿੱਟ ਆਈ ਜਾਂ ਮੈਨੂੰ ਰੇਟ ਉਹਨਾਂ ਦਾ ਮਹਿੰਗਾ ਲੱਗਿਆ, ਕਿਉਂਕਿ ਇਹ ਚੀਜ਼ਾਂ ਵੀਰੇ ਅਸੀਂ ਵੀਡੀਓ 'ਚ ਤਾਂ ਹੀ ਬੋਲਦੇ ਆ ਕਿਉਂਕਿ ਰੋਜ਼ ਦਾ ਵੀਰੇ ਕੰਮ ਇਹੀ ਆ, ਮਾਰਕੀਟ ਦੇ ਵਿੱਚ ਰਹਿੰਦੇ ਆ, ਗਊਆਂ ਵੀ ਪਤਾ ਵੀ ਕਿਸ ਤਰ੍ਹਾਂ ਨਾਲ ਵੀਰੇ ਬਾਹਰ ਖਰੀਦੀਆਂ ਜਾਂਦੀਆਂ ਨੇ। ਬਾਕੀ ਰੇਟ ਤੇ ਵੀ ਵੀਰੇ ਆਪਦੇ ਤੇ ਮਾਣ ਆ, ਕਿਉਂਕਿ ਮਾਲ ਜ਼ਿਆਦਾ ਵੇਚਣ ਦੇ ਨਾਂ ਤੇ ਵੀਰੇ ਸਾਡਾ ਨਫਾ ਵੀ ਜਾਇਜ਼ ਹੁੰਦਾ। ਬਾਕੀ ਇਹਨਾਂ ਦੇ ਸੁਰਖੀ ਪਾਊਡਰ ਵੀਰੇ ਬਹੁਤ ਘੱਟ ਲਾਉਣੇ ਆ। ਜਿਹੜਾ ਵੀਰੇ ਸੁਰਖੀ ਪਾਊਡਰ ਲਾਵਾਂਗੇ, ਖਰਚਾ ਕਰਾਂਗੇ, ਉਹ ਗਾਂ ਤੇ ਹੀ ਪਊਗਾ, ਉਹ ਗਾਂ ਮਹਿੰਗੀ ਹੋ ਜਾਂਦੀ ਆ। ਇਸ ਕਰਕੇ ਵੀਰੇ ਰੇਟ ਖਿੱਚਵੇਂ ਰੱਖੀਦੇ ਆ। ਬਾਕੀ ਖਾਸ ਕਰਕੇ ਵੀਰੇ ਲਾਟ ਹੁਣ ਸਿਆਲ ਦੇ ਸੀਜ਼ਨ ਦਾ ਪਹਿਲਾ ਲਾਟ ਆ, ਇਹ ਇੱਕ ਟਰਾਇਲ ਦੇ ਤੌਰ ਤੇ ਹੀ ਲੱਗਦਾ ਹੁੰਦਾ ਵੀਰੇ। ਇਹ ਲਾਟ ਦੇ ਵਿੱਚ ਕੋਈ ਕਮਾਈ ਨਹੀਂ ਕਰਨੀ। ਜਿੰਨੀਆਂ ਬੈੜਾਂ ਲਾਵਾਂਗੇ ਵੀਰੇ ਸਾਰੀਆਂ ਦੇ ਸਾਰੀਆਂ ਵੇਚਣ ਦਾ ਇਹਨਾਂ ਨੂੰ ਜਿਹੜੀਆਂ ਵੇਚਾਂਗੇ ਉਹਨਾਂ ਟੀਚਾ ਰੱਖਾਂਗੇ। ਬਾਕੀ ਮਾਲ ਵੀਰੇ ਥੋੜਾ ਜਿਹਾ ਜ਼ਿਆਦਾ ਸਾਫ ਸੁਥਰਾ ਮਾਲ ਲਿਆ ਵਾ, ਟਾਈਮ ਕਿਉਂਕਿ ਕਾਫੀ ਦਿਨ ਮਿਲ ਗਏ ਵਿੱਚ, ਤੇ ਬਾਕੀ ਭਾਅ ਦੇ ਵਿੱਚ ਲਿਆ ਵਾ। ਤੇ ਮਾਲ ਵੀ ਵੀਰੇ ਇਸ ਤਰ੍ਹਾਂ ਦਾ ਹੋਊਗਾ, ਤਕਰੀਬਨ 2 ਘੰਟੇ ਦੇ ਵਿੱਚ ਵੇਚਣ ਦਾ ਵੀਰੇ ਇਹਦਾ ਟੀਚਾ ਰੱਖਾਂਗੇ ਇਹ ਲਾਟ ਦਾ। ਜਿਹੜੇ ਵੀਰਾਂ ਨੇ ਆਉਣਾ, ਜਾਣੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਵੀਰੇ ਇੱਥੇ 12 ਵਜੇ ਆ ਕੇ ਕਹੋ ਵੀਰੇ ਤੁਸੀਂ ਤਾਂ 21 22 ਬੈੜਾਂ ਬੋਲੀਆਂ ਸੀ, ਹੈ ਨਹੀਂ ਗਾ। ਜੇ ਵੀਰੇ ਸਵੇਰ 8 ਵਜੇ ਆਵੋਗੇ 19 ਤਰੀਕ ਨੂੰ, ਤਾਂ ਆ ਕੇ ਵੀਰੇ 21 ਬੋਲੀਆਂ 25 ਗਿਣ ਲਿਓ ਪਹਿਲਾਂ ਆ ਕੇ ਵੀਰੇ, ਫੇਰ ਬਾਅਦ ਚੋਂ ਸੌਦਾ ਲਾਇਓ। ਬਾਕੀ ਮਾਲ ਵੀ ਵੀਰੇ ਜਿੰਨਾ ਹੋਊਗਾ ਸਿਲੈਕਟਡ ਮਾਲ ਹੋਊਗਾ, ਜਿਹਦੇ ਵਿੱਚ 11 ਤਾਜ਼ੀਆਂ ਸੂਈਆਂ ਹੋਣਗੀਆਂ, 10 ਸੂਣ ਵਾਲੀਆਂ ਹੋਣਗੀਆਂ। ਜਿਹੜਾ ਰੇਟ ਆ ਵੀਰੇ ਆਪਣਾ 70,000 ਤੋਂ ਸ਼ੁਰੂ ਹੋਊਗਾ। ਕੋਈ ਵੀਰ ਕਹਦੇ ਵੀਰੇ ਮੈਂ 60 ਲਾਉਣਾਗਾ, ਤੇ ਇਸ ਤਰ੍ਹਾਂ ਦਾ ਵੀਰੇ ਆਪਣੇ ਕੋਲੇ ਮਾਲ ਕੋਈ ਨਹੀਂ ਹੋਣਾਗਾ। ਘੱਟੋ ਘੱਟ ਵੀਰੇ 70,000 ਤੋਂ ਸ਼ੁਰੂ ਹੋਊਗਾ, 70, 75, 80, 85, 90, 95 ਲੱਖ।
ਪੰਜ ਸੌਦੇ ਵੀਰੇ ਲੱਖ ਤੋਂ ਬਾਹਰ ਵੀ ਜਾਣਗੇ। ਜਿਹੜੇ ਮੰਨ ਕੇ ਚੱਲੋ ਵੀਰੇ 1, 10, 15, 20, 25, ਯਾਨੀ 30, 35 ਦੇ ਕੰਮ ਵੀਰੇ ਨਿਬੜ ਜੂਗਾ, ਇਦੂੰ ਉੱਪਰ ਕੋਈ ਨਹੀਂ ਹੋਣਾਗਾ। ਜਿਹੜੀ ਦੁੱਧ ਦੀ ਕਪੈਸਿਟੀ ਆ ਵੀਰੇ 20 ਕਿਲੋ ਤੋਂ ਵੀਰੇ ਚੱਲੂਗੀ, 20 ਕਿਲੋ, 25 ਕਿਲੋ, 30 ਕਿਲੋ, 35, 40, 45 ਕਿਲੋ ਤੱਕ ਵਾਲੇ ਬੱਚੇ ਵੀ ਵੀਰੇ ਆਪਣੇ ਕੋਲੇ ਹੈਗੇ ਨੇ। ਬਾਕੀ ਵੀਰ ਜੀ ਵਪਾਰ ਕਰਦੇ ਆ, ਘਰ ਦੀ ਕੋਈ ਕਹੂ ਨਹੀਂ ਗੀ। ਜਿਹੜੀਆਂ ਗਊਆਂ ਲਿਆਉਣੇ ਆ ਵੀਰੇ, ਸਾਰੀਆਂ ਬਾਹਰੋਂ ਖਰੀਦੀਆਂ ਵੀਆਂ ਨੇ। ਜਿਹੜਾ ਦੁੱਧ ਹੋਊਗਾ ਵੀਰੇ ਸਾਡੇ ਘਰੇ ਤੁਸੀਂ ਚੋ ਕੇ ਉਹਦੀ ਤਸੱਲੀ ਕਰ ਸਕਦੇ ਹੋ ਆਪਦਾ। ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਆਪਦੀ ਤਸੱਲੀ ਕਰਕੇ ਵੀਰੇ ਇੱਥੋਂ ਹੀ ਲੈ ਕੇ ਜਾਣ ਦਾ ਤੁਹਾਡਾ ਹੱਕ ਬਣਦਾਗਾ। ਬਾਅਦ ਚੋਂ ਤੁਸੀਂ ਘਰੇ ਲਿਜਾ ਕੇ ਕਹੋ ਵੀਰੇ 2 ਕਿਲੋ ਦੁੱਧ ਘੱਟ ਆ, ਉਹ ਚੀਜ਼ ਵੀਰੇ ਲਾਂਭਾ ਕੋਈ ਕਿਸੇ ਕਿਸਮ ਦਾ ਨਹੀਂ ਮੰਨਿਆ ਜਾਣਾਗਾ। ਉਹ ਵੀਡੀਓ 'ਚ ਹੀ ਆਪਾਂ ਵੀਰੇ ਸਾਰੀਆਂ ਗੱਲਾਂ ਬੋਲ ਦਿੰਦੇ ਆ, ਕਿਉਂਕਿ ਸਾਹ ਵਾਲੀ ਚੀਜ਼ ਆ ਵੀਰੇ, ਘਰ ਦੀ ਵੀ ਕੋਈ ਨਹੀਂ। ਆਪਾਂ ਵੀਰੇ ਵਪਾਰ ਕਰਦੇ ਹਾਂ, ਉਹ ਵੀ ਤੁਹਾਨੂੰ ਪਹਿਲਾਂ ਦੱਸਤਾ, ਕਿਉਂਕਿ ਪਹਿਲਾ ਲਾਟ ਦੇ ਵਿੱਚ ਸਾਰੀਆਂ ਗੱਲਾਂ ਵੀਰੇ ਦੱਸਣੀਆਂ ਜ਼ਰੂਰੀ ਆ ਗਈਆਂ। ਬਾਕੀ ਵੀਰੇ ਆਉਣਾ ਜਿਹੜਾ ਤੁਸੀਂ ਉਹ ਸਵੇਰ 8 ਵਜੇ ਹੋਊਗਾ, ਬਾਹਰੋਂ ਮਾਰਕੀਟ ਘੁੰਮ ਕੇ ਆਇਓ, ਤੁਹਾਨੂੰ ਵੀਰੇ ਨਜ਼ਾਰੇ ਲਿਆ ਦਿਆਂਗੇ। ਤੁਸੀਂ ਗਊ ਵੀਰੇ ਇੱਕ ਖਰੀਦਣਾ ਆਇਓ, ਤੁਹਾਡਾ ਦੋ ਦਾ ਮਨ ਬਣੂਗਾ ਇੱਥੇ ਆ ਕੇ। ਇਸ ਤਰ੍ਹਾਂ ਦੇ ਟੌਪ ਨਗੀਨੇ ਹੋਣਗੇ ਵੀਰੇ, ਕਿਉਂਕਿ ਇਹ ਲਾਟ ਦੇ ਵਿੱਚ ਵੀਰੇ ਕੋਈ ਆਪਾਂ ਨੂੰ ਕਮਾਈ ਵਾਲੀ ਵੱਡੀ ਗੱਲ ਨਹੀਂ ਹੁੰਦੀ। ਕਮਾਈ ਤਾਂ ਕਿਉਂਕਿ ਵੀਰੇ ਸਾਡੀ ਜਿਹੜੀ ਬੈੜ ਚੋਂ 2000, 3000 ਤੇ ਐਂਡ ਨਿਬੜ ਜਾਂਦੀ ਆ, ਕਿਉਂਕਿ ਘੱਟੋ ਘੱਟ ਘਰਦਿਆਂ ਨੂੰ ਵੀ ਵੀਰੇ 100 ਕੁ ਨਗ ਮਹੀਨੇ ਦਾ ਆਪਾਂ ਘੱਟੋ ਘੱਟ ਮੰਨ ਸਕਦੇ ਆ। ਮੰਦੇ ਤੋਂ ਮੰਦੇ ਲਾਟਾਂ ਦੇ ਵਿੱਚ ਵੀ 100 ਨਗ ਮਹੀਨੇ ਦਾ ਵੀਰੇ ਆਪਾਂ ਸੇਲ ਕਰਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਤੁਸੀਂ ਵੀਰੇ ਜ਼ਿਆਦਾ ਛੋਟੀ ਬੈੜ ਭਾਲੋਗੇ, ਉਹ ਆਪਣੇ ਕੋਲੇ ਨਹੀਂ ਹੋਣੀਗੀ, ਕਿਉਂਕਿ ਮਾਰਕੀਟ ਦੇ ਵਿੱਚ ਵੀਰੇ ਤੁਸੀਂ ਜਾਵੋਗੇ ਤੁਹਾਨੂੰ 50 ਵਾਲਾ ਸੌਦਾ ਵੀ ਮਿਲ ਜੂ ਵੀਰੇ, 40 ਵਾਲਾ ਸੌਦਾ ਵੀ ਮਿਲ ਜੂ, ਤੋਕੜ ਬੈੜਾਂ ਵੀ ਮਿਲ ਜਾਂਦੀਆਂ ਨੇ। ਪਰ ਕੋਈ ਜ਼ਰੂਰੀ ਨਹੀਂ ਵੀਰੇ ਫਿਰ ਆਪਾਂ Chhiniwal Kalan ਤੇ ਫੋਨ ਲਾਉਣਾਗਾ, ਕਿਉਂਕਿ ਵੀਰੇ ਸਾਡੇ ਕੋਲੋਂ ਚੰਗੀ ਤੁਸੀਂ ਵੈਰਾਈਟੀ ਲੈਣੀ ਆ, ਚੰਗੀਆਂ ਬੈੜਾਂ ਲੈਣੀਆਂ ਨੇ, ਪਰ ਬੈੜ ਵੀਰੇ ਆਪਣੇ ਕੋਲੋਂ ਖਰੀਦ ਕੇ ਤੁਸੀਂ 50 ਗਊਆਂ ਦੇ ਵਿੱਚ ਲਿਜਾ ਕੇ ਬੰਨੋਗੇ ਤਾਂ ਵੀਰੇ ਤੁਹਾਨੂੰ ਉਹ ਅੱਡ ਦਿਸੂਗੀ ਵੀ ਹਾਂ Chhiniwal Kalan Dairy Farm ਤੋਂ ਆਈ ਆ। ਜੇ ਜਾ ਕੇ ਵੀਰੇ ਗਊ ਬਿਮਾਰ ਹੋ ਜੂ ਜਾਂ ਆਪਾਂ ਉਹਨੂੰ ਪੱਠੇ ਨਹੀਂ ਪਾਉਣੇ, ਉਹ ਇੱਕ ਵੱਖਰੀ ਗੱਲ ਦਾ ਵਿਸ਼ਾ ਹੈਗਾਗਾ। ਕਿਉਂਕਿ ਅਸੀਂ ਵੀ ਵੀਰੇ ਹੁਣ ਲਾਟ ਕੱਢਦੇ ਆ, ਸਾਡੇ ਕੋਲੇ ਵੀ ਮਹੀਨੇ ਦੇ ਕੋਈ 2-4 ਕੇਸ ਇਹੋ ਜਿਹੇ ਆਉਂਦੇ ਆ ਵੀ ਜਿਹੜਾ ਮੂਹਰੋਂ ਰਿਪੋਰਟ ਚੰਗੀ ਨਹੀਂ ਮਿਲਦੀਗੀ। ਬਾਕੀ ਰਿਪੋਰਟ ਵੀਰੇ ਤਕਰੀਬਨ ਸਾਰੀ ਚੰਗੀ ਮਿਲਦੀ ਆ, ਕਿਉਂਕਿ ਪੰਜੇ ਉਂਗਲਾਂ ਵੀਰੇ ਇੱਕੋ ਸਾਰ ਨਹੀਂ ਹੁੰਦੀਆਂ ਗੀਆਂ। ਚਲੋ ਦੇਖੋ ਵੀਰੇ, ਕਈਆਂ ਨੂੰ ਦੇਖੋ ਕਹਾਵਤ ਆ ਵੀ ਇੱਕ ਪੰਜਾਬੀ 'ਚ ਆਪਣੇ, ਕਈਆਂ ਨੂੰ ਵੀਰੇ ਮਾਂ ਮਾਫ ਕਾ, ਕਈਆਂ ਨੂੰ ਬਾਏ ਵੀ ਕਰਦੇ ਆ। ਇਹ ਉਹੀ ਚੀਜ਼ਾਂ ਨੇ ਵੀਰੇ। ਕਈਆਂ ਨੂੰ Chhiniwal Kalan Dairy Farm ਦਾ ਟੀਚਾ ਵੀਰੇ ਚੰਗਾ ਲੱਗਿਆ, ਸਾਡੇ ਨਾਲ ਜੁੜੇ ਵੇ ਆ, ਲੰਮੇ ਸਮੇਂ ਤੋਂ ਜੁੜੇ ਵੇ ਆ। ਉਹ ਜਿਹੜੇ ਵੀਰ ਹੁਣ ਸਾਡੀ ਵੇਟ ਤੇ ਬੈਠੇ ਆ ਵੀ ਤੁਸੀਂ ਲਾਟ ਕੱਢੋ, ਗਊ ਥੋਥੋਂ ਲਵਾਂਗੇ। ਤੇ ਵਿੱਚ ਕਈ ਵੀਰ ਕਹਿੰਦੇ ਯਾਰ ਵੀਰੇ ਉਹ ਤਾਂ ਯਾਰ ਠੱਗ ਨੇ ਇਦਾਂ। ਦੇਖੋ ਇੱਕ ਸਾਰੀਆਂ ਗੱਲਾਂ ਹੀ ਹੁੰਦੀਆਂ ਵੀਰੇ। ਤੁਸੀਂ ਕਿਤੋਂ ਵੀ ਗਊ ਖਰੀਦਣ ਜਾਣੀ ਆ, ਖਾਸ ਕਰਕੇ ਸਾਡੇ ਕੋਲੋਂ ਵੀਰੇ, ਤੁਸੀਂ ਆਪ ਦੀਆਂ ਦੇਖੋ ਵੀਰੇ ਧੱਕੇ ਨਾਲ ਕੋਈ ਗਊ ਨਹੀਂ ਲੈਂਦਾ ਹੁੰਦਾ। ਅਸੀਂ ਆਨਲਾਈਨ ਵੀਰੇ ਸੌਦਾ ਵੇਚਦੇ ਨਹੀਂ, ਸਾਨੂੰ ਆਨਲਾਈਨ ਵਾਲਾ ਵੀਰ ਕੋਈ ਵੀ ਫੋਨ ਨਾ ਲਾਵੇ, ਆਪਦਾ ਇੱਥੇ ਆਓ। ਹੁਣ ਤੁਸੀਂ ਬੱਸੀ ਦੇਖ ਸਕਦੇ ਹੋ ਵੀਰੇ, ਨਿੱਕਾ ਜਿਹਾ ਮੂੰਹ ਆ, ਬਿਲਕੁਲ ਬੁਲਬੁਲ ਦਾ ਬੱਚਾ। ਜਦੋਂ ਤੁਸੀਂ ਵੀਰੇ ਇੱਥੇ ਆਵੋਗੇ, ਤੁਸੀਂ ਬਹਿੜਾ ਨਹੀਂ ਵੀਰੇ ਦੇਖੋਗੇ, ਤੁਹਾਡਾ ਵੀਰੇ ਆਪੇ ਹੀ ਵਾਕਿਆ ਮਨ ਖੁਸ਼ ਹੋਊਗਾ ਵੀ ਹਾਂ ਨਗ ਹੈਗੇ ਨੇ। ਤੁਹਾਡੀ ਮਾਰਕੀਟ ਘੁੰਮੀ ਹੋਊਗੀ, ਕਿਉਂਕਿ ਵੀਰੇ ਮਾਰਕੀਟ ਦੇ ਵਿੱਚ ਬੈਠੇ ਆ, ਇਕੱਲੇ ਨਹੀਂ ਮਾਲ ਵੇਚਦੇ।
ਤੁਹਾਨੂੰ ਰੇਟ ਦੇ ਵਿੱਚ ਵੀ ਵੀਰੇ ਤੁਹਾਡਾ ਮਨ ਖੁਸ਼ ਹੋਊਗਾ। ਹਾਂ, ਪੈਸੇ ਤੁਸੀਂ ਖਰਚਣੇ ਆ ਵੀਰੇ, ਤਸੱਲੀ ਕਰਨ ਦਾ ਤੁਹਾਡਾ ਹੱਕ ਬਣਦਾ। ਗੱਬਣ ਬੈੜ ਲੈਣੀ ਆ ਤੁਸੀਂ ਉਹ ਦੇਖਣਾ ਵੀ ਮੈਂ ਇਹ ਤੋਂ ਕਿੰਨਾ ਦੁੱਧ ਚੋ ਸਕਦਾਗਾ। ਸੂਈ ਵੀ ਬੈੜ ਲੈਣੀ ਆ ਵੀਰੇ, ਪਹਿਲਾਂ ਤਾਂ ਚੋ ਲਓ ਆਪਦੀ। ਤੁਸੀਂ ਨਹੀਂ ਚੋਣੀ ਤਾਂ ਵੀਰੇ ਫਿਰ ਤੁਸੀਂ ਆਪਦੇ ਅੰਦਾਜ਼ੇ ਨਾਲ ਦੇਖੋ ਵੀ ਅਸੀਂ ਇਹਨੂੰ ਇੰਨਾ ਦੁੱਧ ਦਾਣਾ ਪਾਵਾਂਗੇ, ਇੰਨਾ ਅਸੀਂ ਇਹ ਤੋਂ ਦੁੱਧ ਲੈ ਸਕਦੇ ਆ, ਉਹ ਤੁਸੀਂ ਦੇਖਣਾਗਾ। ਲਾਂਭੇ ਇਹਨਾਂ ਦੇ ਵੀਰੇ 1 ਮਿੰਟ ਦੇ ਨਹੀਂ ਹੁੰਦੇ, ਕਿਉਂਕਿ ਸਾਹ ਵਾਲੀਆਂ ਚੀਜ਼ਾਂ ਨੇ। ਇਹ ਵੀਡੀਓ ਦੇ ਵਿੱਚ ਵੀਰੇ ਗੱਲਾਂ ਕੋਰੀਆਂ ਕਰਨੀਆਂ ਤਾਈਓ ਜ਼ਰੂਰੀ ਆ, ਕਿਉਂਕਿ ਮਹੀਨੇ ਦੇ ਵਿੱਚ ਵੀਰੇ ਜੇ ਕੋਈ 2-3 ਨਗ ਸਾਡੇ ਖਰਾਬ ਹੋ ਜਾਣ, ਜੇ ਅਸੀਂ ਕਹਿ ਦਈਏ ਅਸੀਂ ਬੈਕ ਮੜਵਾ ਲਾਂਗੇ, ਕਿਉਂਕਿ ਐਡੇ ਤਾਂ ਵੀਰੇ ਅਸੀਂ ਵੀ ਰਾਜੇ ਨਹੀਂ ਹੈਗੇਗੇ। ਕਿਉਂਕਿ ਵੀਰੇ ਮਹਿੰਗੀਆਂ ਖਾਸੀਆਂ ਗਊਆਂ ਦੇਖੋ, ਅੱਜ ਜੇ ਦੜੇ ਤੇ ਆਪਾਂ ਗੱਲ ਕਰੀਏ ਤਾਂ ਵੀਰੇ 90-95 ਹਜ਼ਾਰ ਨੂੰ ਦੜਾ ਪੈ ਜਾਂਦਾ ਜੇ ਸਾਰਾ ਵੇਚਦੇ ਆਂਗੇ। ਇਹਦੇ ਵਿੱਚੋਂ ਵੀਰੇ ਜੇ ਮਹੀਨੇ ਦੀਆਂ ਦੋ ਗਾਈਆਂ ਆਪਾਂ ਸਾਈਡ ਤੇ ਕੱਢ ਦਈਏ ਤਾਂ ਵੀਰੇ 2 ਲੱਖ ਹੋ ਗਿਆ। ਇੰਨੀ ਤਾਂ ਕਮਾਈ ਵੀ ਹੈ ਨਹੀਂ। ਇਸ ਕਰਕੇ ਤਾਈਓ ਵੀਡੀਓ 'ਚ ਹੀ ਬੋਲਦੇ ਨੇ ਵੀਰੇ, ਕਿਉਂਕਿ ਵੀ ਜਿਹੜੇ ਵੀਰ ਨੇ ਆਪਦੇ ਰਿਸਕ ਤੇ ਕੰਮ ਕਰਨਾ, ਕਿਉਂ ਕਿੱਤਾ ਵੀਰੇ ਕੋਈ ਵੀ ਕਰਦੇ ਆ, ਖੇਤੀ ਕਰਦੇ ਆ, ਉਹ ਵੀ ਰਿਸਕ ਤੇ ਆ, ਕੋਈ ਵੀ ਮਸ਼ੀਨਰੀ ਚਲਾਉਣੀ ਉਹ ਵੀ ਰਿਸਕ ਤੇ ਆ। ਇਸ ਕਰਕੇ ਵੀਰੇ ਅਸੀਂ ਵੀਰਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਕੋਲੇ ਉਹੀ ਵੀਰ ਆਵੇ ਜਿਹੜੇ ਵੀਰ ਨੇ ਆਪਦਾ ਦੇਖ ਕੇ ਨਿਰਖ ਪਰਖ ਕੇ ਤਸੱਲੀ ਕਰਨੀ ਆਉਂਦੀ ਆ, ਤਜਰਬਾ ਹੈਗਾ। ਜਿਹੜੇ ਵੀਰ ਨੂੰ ਤਜਰਬਾ ਹੀ ਨਹੀਂ ਵੀਰੇ, ਉਹ ਚਾਹੇ ਨਾ ਆਵੇ, ਕੋਈ ਗੱਲ ਨਹੀਂ, ਸਾਡੀ ਗੱਲ ਦਾ ਗੁੱਸਾ ਨਾ ਮੰਨਿਓ। ਸੌਰੀ ਵੀਰੇ, ਹੱਥ ਜੋੜ ਕੇ ਸੌਰੀ ਆ, ਬੇਨਤੀ ਆ ਵੀਰਾਂ ਦੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ ਵੀ ਸਾਡੀ ਬੇਨਤੀ ਨੂੰ ਵੀਰੇ ਲਾਜ਼ਮੀ ਸਵੀਕਾਰ ਕਰਿਓ, ਕਿਉਂਕਿ ਸਾਡੇ ਵੀ ਵੀਰੇ ਇਹ ਚੀਜ਼ਾਂ 'ਚ ਦੰਦ ਖੱਟੇ ਹੋਏ ਵੇ ਆ, ਤਾਂ ਕਰਕੇ ਵੀਡੀਓ 'ਚ ਬੇਨਤੀ ਕਰਦੇ ਆ। ਕਿਉਂਕਿ ਬੰਦਾ ਵੀਰੇ ਸਾਡੇ ਕਹੇ ਤਾਂ ਕੋਈ ਨਹੀਂ ਗਊ ਲਿਜਾਂਦਾਗਾ। ਗਊ ਹਰ ਇੱਕ ਬੰਦੇ ਨੇ ਆਪਦੀ ਮਨ ਚਾਹੀ ਲਿਜਾਣੀ ਆ, ਸਮਝ ਨਾਲ ਲਿਜਾਣੀ ਆ। ਜੇ ਵੀਰੇ ਹੁਣ ਜਾ ਕੇ ਅਗਲੇ ਦੇ ਘਰੇ 10 ਦਿਨਾਂ ਤੇ ਗਊ ਬਿਮਾਰ ਹੋ ਜੇ, ਅਗਲਾ ਕਹਿੰਦਾ ਯਾਰ ਇਹਦਾ ਦੁੱਧ ਨਹੀਂ ਕੱਢਦੀ, ਉਹ ਚੀਜ਼ ਦੇ ਵੀਰੇ ਸਾਡੇ ਕੋਈ ਲਾਂਭੇ ਨਹੀਂਗੇ ਇਹ, ਕਿਉਂਕਿ ਬਾਰ-ਬਾਰ ਵੀਰੇ ਇਸੇ ਤੇ ਅੱਜ ਅਸੀਂ ਬੋਲੀ ਜਾਂਦੇ ਆ। ਤੇ ਬਾਕੀ ਵੀਰੇ ਤੁਸੀਂ ਮਾਰਕੀਟ ਤੁਹਾਡੀ ਲਾਜ਼ਮੀ ਘੁੰਮੀ ਹੋਵੇ, ਉਹਦੇ ਸਾਜਰੇ ਆਉਣਾ। ਵੱਡੀ ਗੱਲ ਵੀਰੇ ਕ੍ਰੈਡਿਟ ਕਾਰਡ ਤੋਂ ਵੀ ਪੇਮੈਂਟ ਹੋ ਜਾਂਦੀ ਆ, ਉਹ ਵਾਧੂ ਆਪਣੇ ਕੋਲੇ। ਇੱਕ ਦੁਬਾਰਾ ਥੋੜੇ ਦਿਨਾਂ ਤੇ ਵੀਡੀਓ ਫੇਰ ਕਵਰ ਕਰਾਂਗੇ। 19 ਤਰੀਕ ਨੂੰ ਸਵੇਰ 8 ਵਜੇ ਮਿਲਦੇ ਆ। ਹਾਂ, ਦੇਖ ਕੇ ਨਿਰਖ ਪਰਖਣਾ ਤੁਹਾਡੀ ਖਰੀਦਣ ਦੀ ਜ਼ਿੰਮੇਵਾਰੀ ਆ। ਧੰਨਵਾਦ, ਸਤਿ ਸ੍ਰੀ ਅਕਾਲ।